ਤੁਸੀਂ ਨਜਾਇਜ਼ ਹਥਿਆਰਾਂ ਦਾ ਜ਼ਿਕਰ ਕੀਤਾ, ਇਹਦੇ ਅੰਕੜੇ ਉਂਕੜੇ ਕੀ ਹੈਗੇ, ਕਿਸ ਤਰੀਕੇ ਦੇ ਹਾਲਾਤ ਨੇ ਇਸ ਵੇਲੇ ਪੰਜਾਬ 'ਚ?
ਨਜਾਇਜ਼ ਹਥਿਆਰ ਪੰਜਾਬ 'ਚ ਜਿੰਨਾ ਹੈਗਾ ਉਹਦੀ ਗਿਣਤੀ ਕੋਈ ਨਹੀਂ।
ਹੂੰ
ਜੇ ਹਥਿਆਰ ਦੇਣਾ ਜੈਨੂਇਨ ਤੇ ਉਹ ਕੋਈ ਗੱਲ ਨਹੀਂ, ਹਰੇਕ ਬੰਦੇ ਦਾ ਰਾਈਟ ਹੈ ਹਥਿਆਰ ਰੱਖਣ ਦਾ, ਉਹਨੂੰ ਹਥਿਆਰ ਹੋਣਾ ਚਾਹੀਦਾ, ਬੰਦੇ ਦੀ ਕ੍ਰੈਡੀਬਿਲਿਟੀ ਚੈੱਕ ਕਰਕੇ ਹਥਿਆਰ।
ਬਿਲਕੁਲ। ਜਿਹੜਾ ਵੀਆਈਪੀ ਕਲਚਰ ਆ ਉਹ ਬੜਾ ਅਲੱਗ ਤਰੀਕੇ ਨਾਲ ਫੈਲ ਰਿਹਾ ਹੈਗਾ। ਉਹਦੇ ਵਿੱਚ ਇਹ ਹੁੰਦਾ ਕਿ ਜਿੰਨੀ ਕੁ ਸੁਰੱਖਿਆ ਚਾਹੀਦੀ ਬੰਦਾ ਰੱਖ ਲਵੇ, ਜਾਇਜ਼ ਬਣਦੀ ਹੈ, ਪਰ ਉਨੇ ਬੰਦੇ ਤੁਸੀਂ ਕਹਿੰਦੇ ਥਾਣਿਆਂ 'ਚ ਨਹੀਂ ਹੁੰਦੇ ਜਿੰਨਾ ਇੱਕ ਬੰਦਾ ਆਪਣੇ ਨਾਲ ਲਈ ਫਿਰਦਾ ਅੱਜ ਕੱਲ੍ਹ।
ਕਈ ਕਈ ਲੋਕ ਨੇ ਪੱਚੀ ਪੱਚੀ ਤੀਹ ਤੀਹ ਗਨਮੈਨ ਨਾਲ ਲਈ ਫਿਰਦੇ ਆ।
ਹੂੰ
ਭਾਈ ਮੈਂ ਆਪਣੀ ਇੱਕ ਚੌਂਕੀ 'ਚ ਚਲੇ ਗਿਆ, ਉਹਦੇ 'ਚ ਪੰਦਰਾਂ ਮੁਲਾਜ਼ਮ ਨਹੀਂ ਸੀ।
ਜੀ। ਨਜਾਇਜ਼ ਹਥਿਆਰ ਸਭ ਤੋਂ ਵੱਡਾ ਗੱਲ ਇਹ ਚੱਲਦੀ ਹੈ ਕਿ ਜਿਹੜੀਆਂ ਯੂਪੀ ਵਾਲੀਆਂ ਸਟੇਟਾਂ ਜਾਂ ਉਧਰਲੀਆਂ ਸਟੇਟਾਂ ਨੇ ਉਧਰੋਂ ਆਉਂਦਾ ਹੈਗਾ, ਇਹਨੂੰ ਨੱਥ ਕਿਸ ਤਰੀਕੇ ਨਾਲ ਪਾਈ ਜਾ ਸਕਦੀ ਤੁਹਾਡੇ ਹਿਸਾਬ ਨਾਲ?
ਕਾਨੂੰਨ ਚਾਹੀਦਾ ਪੰਜਾਬ ਦੇ ਵਿੱਚ, ਜੇ ਕਿਸੇ ਬੰਦੇ ਕੋਲ ਨਜਾਇਜ਼ ਹਥਿਆਰ ਫੜਿਆ ਜਾਵੇ ਨੰਬਰ ਇੱਕ, ਜਾਂ ਕਿਸੇ ਬੰਦੇ ਨੇ ਕਿਸੇ ਤੇ ਵੀ ਲੁੱਟ ਖਸੁੱਟ ਲੁੱਟ ਖੋਹ ਕਰਨੀ ਚਾਹੀ, ਕਿਸੇ ਨੇ ਦਾਤਰ ਮਾਰਤਾ ਲੁੱਟ ਖੋਹ ਕਰਨ ਨੂੰ, ਉਸ ਬੰਦੇ ਨੂੰ ਦਸ ਸਾਲ ਲਈ ਅੰਦਰ ਜੇਲ੍ਹ ਦੇ ਤੁੰਨ ਕੇ ਦੇਣਾ ਚਾਹੀਦਾ ਤੇ ਕਾਨੂੰਨ ਪੰਜਾਬ 'ਚ ਲੈ ਕੇ ਆਉਣਾ ਚਾਹੀਦਾ ਕਿ ਇਸ ਬੰਦੇ ਦੀ ਜ਼ਮਾਨਤ ਨਹੀਂ ਹੋ ਸਕਦੀ ਦਸ ਸਾਲ।
ਹੂੰ
ਅੱਜ ਬੰਦਾ ਨਜਾਇਜ਼ ਹਥਿਆਰ 'ਚ ਵੀ ਮਹੀਨੇ ਬਾਅਦ ਬਾਹਰ ਆ ਜਾਂਦਾ, ਕੌਨਫੀਡੈਂਸ ਲੈਵਲ ਵੱਧ ਜਾਂਦਾ, ਕਿਸੇ ਦੇ ਦਾਤਰ ਮਾਰਦਾ ਉਹ ਮਹੀਨੇ ਬਾਅਦ ਲੁੱਟ ਖਸੁੱਟ ਕਰਕੇ ਬਾਹਰ ਆ ਜਾਂਦਾ, ਕੌਨਫੀਡੈਂਸ ਵੱਧਦਾ, ਅਗਲੀ ਵਾਰ ਉਹ ਕੰਮ ਮਲਟੀਪਲਾਈ ਹੁੰਦਾ।
ਹੂੰ ਹੂੰ
ਜਦੋਂ ਬੰਦੇ ਨੂੰ ਪਤਾ ਦਸ ਸਾਲ ਮੈਂ ਬਾਹਰ ਨਹੀਂ ਆਉਣਾ, ਤੇ ਚੰਗੇ ਚੰਗੇ ਨੜਿਨਵੇਂ ਪਰਸੈਂਟ ਜਿਹੜੇ ਆ ਲੁੱਟਾਂ ਖੋਹਾਂ ਵਾਲੇ ਆ ਇਹ ਅੰਡਰ ਕੰਟਰੋਲ ਆ ਜਾਣ।
ਤਾਂ ਮੁੱਖ ਮੰਤਰੀ ਪੰਜਾਬ ਕਹਿ ਤਾਂ ਰਹੇ ਕਿ ਬੁਲਡੋਜ਼ਰ ਚਲਾ ਰਹੇ ਹਾਂ ਅਸੀਂ, ਨਸ਼ੇ ਦੇ ਖਿਲਾਫ ਐਕਸ਼ਨ ਕਰ ਰਹੇ ਹਾਂ, ਉਹ ਤਾਂ ਕਹਿੰਦੇ ਕਿ ਅਸੀਂ ਕੰਮ ਖਿੱਚਿਆ ਹੋਇਆ।
ਉਹੀ ਬੰਦਾ ਇੱਥੇ ਟੇਢਾ ਦੇਖੋ ਬੁਲਡੋਜ਼ਰ ਚਲਾ ਰਹੇ ਆ, ਮੈਂ ਤਾਂ ਉਸ ਚੀਜ਼ ਨੂੰ ਸਪੋਰਟ ਕਰਦਾ, ਪਰ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਕਿ ਜਿਹੜੇ ਵੱਡੀ ਬਿਗ ਫਿਸ਼ ਆ ਉਹਨਾਂ ਤੇ ਵੀ ਬੁਲਡੋਜ਼ਰ ਚਲਾਏ ਜਾਣ।
ਹੂੰ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਵਿਧਾਨ ਸਭਾ ਦੇ ਅੰਦਰ ਕੁਝ ਚਿਹਰੇ ਇਦਾਂ ਦੇ ਨੇ ਜਿਹੜੇ ਬੜੇ ਵਧੀਆ ਢੰਗ ਦੇ ਨਾਲ ਤੱਥਾਂ ਦੇ ਆਧਾਰ ਤੇ ਠੋਕ ਕੇ ਗੱਲ ਰੱਖ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਨੇ ਰਾਣਾ ਇੰਦਰ ਪ੍ਰਤਾਪ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅੱਜ ਇੱਕ ਬੜਾ ਅਹਿਮ ਮਸਲਾ ਚੱਕਿਆ ਸਦਨ ਦੇ ਅੰਦਰ ਕਿ ਪੰਜਾਬ ਦੇ ਅੰਦਰ ਨਜਾਇਜ਼ ਹਥਿਆਰਾਂ ਦੀ ਭਰਮਾਰ ਹੋ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੀ ਅੱਜ ਕੱਲ ਇੱਕ ਸੁਰੱਖਿਆ ਛਤਰੀ ਹੈ ਨਾ, ਉਹਨੂੰ ਵੀਆਈਪੀ ਕਲਚਰ ਦੇ ਵਜੋਂ ਦੇਖਿਆ ਜਾ ਰਿਹਾ। ਤਾਂ ਬਹੁਤ ਸਾਰੇ ਲੋਕ ਕਹਿੰਦੇ ਕਿ ਇਹ ਸੁਰੱਖਿਆ ਛਤਰੀ ਨਜਾਇਜ਼ ਤਰੀਕੇ ਨਾਲ ਵਧਾ ਕੇ ਰੱਖ ਰਹੇ ਨੇ। ਕੀ ਗੱਲਬਾਤ ਅੰਦਰ ਰੱਖੀ ਹੈ, ਕਿ ਉਸ ਦੀ ਕੋਈ ਅਸਰ ਹੋਊਗਾ ਜਾਂ ਨਹੀਂ ਹੋਊਗਾ, ਇਹ ਸਮਝਣਾ ਪਵੇਗਾ। ਰਾਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਬੜਾ ਅਹਿਮ ਮਸਲਾ ਇਹ ਕਿ ਇੱਕ ਤਾਂ ਹਥਿਆਰਾਂ ਦਾ ਬੜਾ ਜ਼ਿਕਰ ਅੱਜ ਕੱਲ੍ਹ ਗੀਤਾਂ ਦੇ ਵਿੱਚ ਵੀ ਬੜਾ ਜ਼ਿਕਰ ਹੋ ਰਿਹਾ, ਅੱਜ ਕੱਲ੍ਹ ਉਹ ਮੈਨੂੰ ਲੱਗਦਾ ਚਸਕਾ ਪੈ ਗਿਆ, ਪਰ ਉਹਦੇ ਨਾਲ ਜਿਹੜਾ ਤੁਸੀਂ ਨਜਾਇਜ਼ ਹਥਿਆਰਾਂ ਦਾ ਜ਼ਿਕਰ ਕੀਤਾ, ਇਹਦੇ ਅੰਕੜੇ ਉਂਕੜੇ ਕੀ ਹੈਗੇ, ਕਿਸ ਤਰੀਕੇ ਦੇ ਹਾਲਾਤ ਨੇ ਇਸ ਵੇਲੇ ਪੰਜਾਬ 'ਚ?
ਦੇਖੋ, ਅੱਜ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਉਹ ਲਾਅ ਐਂਡ ਆਰਡਰ ਦੀ ਆ।
ਹੂੰ ਜੀ।
ਪੰਜਾਬ 'ਚ ਚਾਹੇ ਜ਼ਿਮੀਂਦਾਰ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਕੋਈ ਨੌਕਰ ਕਿਤੇ ਕੰਮ ਕਰ ਰਿਹਾ ਹੋਵੇ, ਉਹਨੂੰ ਆਪਦੀ ਜਾਨ ਦੀ ਚਿੰਤਾ ਆ, ਹੀ is not safe.
ਹੂੰ ਜੀ।
ਅੱਜ ਤੋਂ ਪਹਿਲਾਂ ਜ਼ਿਮੀਂਦਾਰ ਨੂੰ ਕੋਈ ਡਰ ਨਹੀਂ ਸੀ।
ਹੂੰ
ਅੱਜ ਜ਼ਿਮੀਂਦਾਰ ਵੀ ਡਰਦਾ ਸ਼ਾਮ ਨੂੰ ਆਪਣੀ ਮੋਟਰ ਤੇ ਜਾਂਦਾ ਹੋਇਆ ਕਿ ਪਤਾ ਨਹੀਂ ਕਿਹਨੇ ਮੂੰਹ ਬੰਨ੍ਹ ਕੇ ਆ ਜਾਣਾ ਤੇ ਮੇਰੀ ਧੌਣ ਤੇ ਪਿਸਤੌਲ ਰੱਖ ਕੇ ਤੇ ਮੈਨੂੰ ਕਹਿਣਾ ਲਿਆ ਬਈ ਦੇ ਦੇ ਸਾਰਾ ਕੰਮ।
ਹੂੰ
ਸੋ ਨਜਾਇਜ਼ ਹਥਿਆਰ ਪੰਜਾਬ 'ਚ ਜਿੰਨਾ ਹੈਗਾ ਉਹਦੀ ਗਿਣਤੀ ਕੋਈ ਨਹੀਂ।
ਹੂੰ ਹੂੰ
ਜੇ ਹਥਿਆਰ ਦੇਣਾ ਜੈਨੂਇਨ ਦਿਓ, ਕੋਈ ਗੱਲ ਨਹੀਂ, ਹਰੇਕ ਬੰਦੇ ਦਾ ਰਾਈਟ ਹੈ ਹਥਿਆਰ ਰੱਖਣ ਦਾ, ਉਹਨੂੰ ਹਥਿਆਰ ਹੋਣਾ ਚਾਹੀਦਾ, ਬੰਦੇ ਦੀ ਕ੍ਰੈਡੀਬਿਲਿਟੀ ਚੈੱਕ ਕਰਕੇ ਹਥਿਆਰ ਦਿਓ।
ਬਿਲਕੁਲ। ਹੂੰ
ਮੈਂ ਇੱਕ ਗੱਲ ਹੋਰ ਮਹਿਸੂਸ ਕਰਦਾ ਕਿ ਜਿਨ੍ਹਾਂ ਬੰਦਿਆਂ ਕੋ ਜੈਨੂਇਨ ਤਰੀਕੇ ਨਾਲ ਹਥਿਆਰ ਨਹੀਂ ਮਿਲਦਾ, ਉਹ ਵੀ ਨਜਾਇਜ਼ ਹਥਿਆਰ ਸ਼ੌਕ ਲਈ ਰੱਖਦੇ ਆ, ਰਿਐਲਿਟੀ ਹੈ।
ਜੀ ਹੂੰ ਜੀ।
ਤੇ ਲੋੜ ਇਹ ਆ ਕਿ ਕਾਨੂੰਨ ਚਾਹੀਦਾ ਪੰਜਾਬ ਦੇ ਵਿੱਚ, ਜੇ ਕਿਸੇ ਬੰਦੇ ਕੋਲ ਨਜਾਇਜ਼ ਹਥਿਆਰ ਫੜਿਆ ਜਾਵੇ ਨੰਬਰ ਇੱਕ, ਜਾਂ ਕਿਸੇ ਬੰਦੇ ਨੇ ਕਿਸੇ ਦੇ ਵੀ ਲੁੱਟ ਖਸੁੱਟ ਲੁੱਟ ਖੋਹ ਕਰਨੀ ਚਾਹੀ, ਕਿਸੇ ਨੇ ਦਾਤਰ ਮਾਰਤਾ ਲੁੱਟ ਖੋਹ ਕਰਨ ਨੂੰ, ਉਸ ਬੰਦੇ ਨੂੰ ਦਸ ਸਾਲ ਲਈ ਅੰਦਰ ਜੇਲ੍ਹ ਦੇ ਤੁੰਨ ਕੇ ਦੇਣਾ ਚਾਹੀਦਾ ਤੇ ਕਾਨੂੰਨ ਪੰਜਾਬ 'ਚ ਲੈ ਕੇ ਆਉਣਾ ਚਾਹੀਦਾ ਕਿ ਇਸ ਬੰਦੇ ਦੀ ਜ਼ਮਾਨਤ ਨਹੀਂ ਹੋ ਸਕਦੀ ਦਸ ਸਾਲ।
ਹੂੰ
ਅੱਜ ਬੰਦਾ ਨਜਾਇਜ਼ ਹਥਿਆਰ 'ਚ ਵੀ ਮਹੀਨੇ ਬਾਅਦ ਬਾਹਰ ਆ ਜਾਂਦਾ, ਕੌਨਫੀਡੈਂਸ ਲੈਵਲ ਵੱਧ ਜਾਂਦਾ, ਕਿਸੇ ਦੇ ਦਾਤਰ ਮਾਰਦਾ ਉਹ ਮਹੀਨੇ ਬਾਅਦ ਲੁੱਟ ਖਸੁੱਟ ਕਰਕੇ ਬਾਹਰ ਆ ਜਾਂਦਾ, ਕੌਨਫੀਡੈਂਸ ਵੱਧਦਾ, ਅਗਲੀ ਵਾਰ ਉਹ ਕੰਮ ਮਲਟੀਪਲਾਈ ਹੁੰਦਾ।
ਹੂੰ ਹੂੰ
ਜਦੋਂ ਬੰਦੇ ਨੂੰ ਪਤਾ ਦਸ ਸਾਲ ਮੈਂ ਬਾਹਰ ਨਹੀਂ ਆਉਣਾ, ਤੇ ਚੰਗੇ ਚੰਗੇ ਨੜਿਨਵੇਂ ਪਰਸੈਂਟ ਜਿਹੜੇ ਆ ਲੁੱਟਾਂ ਖੋਹਾਂ ਵਾਲੇ ਆ ਇਹ ਅੰਡਰ ਕੰਟਰੋਲ ਆ ਜਾਣ।
ਤੁਸੀਂ ਇੱਕ ਬੜਾ ਅਹਿਮ ਜ਼ਿਕਰ ਕੀਤਾ, ਮੈਂ ਸੁਣ ਰਿਹਾ ਸੀ ਉਹ ਸਾਰੀ ਚੀਜ਼ ਕਿ ਅੱਜ ਕੱਲ ਸੁਰੱਖਿਆ ਛਤਰੀ ਦੇ ਨਾਂ ਤੇ ਜਿਹੜਾ ਵੀਆਈਪੀ ਕਲਚਰ ਆ ਉਹ ਬੜਾ ਅਲੱਗ ਤਰੀਕੇ ਨਾਲ ਫੈਲ ਰਿਹਾ ਹੈਗਾ। ਉਹਦੇ ਵਿੱਚ ਇਹ ਹੁੰਦਾ ਕਿ ਜਿੰਨੀ ਕੁ ਸੁਰੱਖਿਆ ਚਾਹੀਦੀ ਬੰਦਾ ਰੱਖ ਲਵੇ, ਜਾਇਜ਼ ਬਣਦੀ ਹੈ, ਪਰ ਉਨੇ ਬੰਦੇ ਤੁਸੀਂ ਕਹਿੰਦੇ ਥਾਣਿਆਂ 'ਚ ਨਹੀਂ ਹੁੰਦੇ ਜਿੰਨਾ ਇੱਕ ਬੰਦਾ ਆਪਣੇ ਨਾਲ ਲਈ ਫਿਰਦਾ ਅੱਜ ਕੱਲ੍ਹ।
ਵੇਖੋ, ਮੈਂ ਮਹਿਸੂਸ ਮੈਂ ਵੀ ਕੀਤਾ ਤੇ ਪੰਜਾਬ ਦੇ ਲੋਕ ਵੀ ਕਰਦੇ ਆ ਕਿ ਕਈ ਕਈ ਲੋਕ ਨੇ ਪੱਚੀ ਪੱਚੀ ਤੀਹ ਤੀਹ ਗਨਮੈਨ ਨਾਲ ਲਈ ਫਿਰਦੇ ਆ।
ਹੂੰ ਹੂੰ
ਉਹ ਭਾਈ ਮੈਂ ਆਪਣੀ ਇੱਕ ਚੌਂਕੀ 'ਚ ਚਲੇ ਗਿਆ, ਉਹਦੇ 'ਚ ਪੰਦਰਾਂ ਮੁਲਾਜ਼ਮ ਨਹੀਂ ਸੀ।
ਜੀ, ਹੂੰ
ਮੈਂ ਉਸ ਤੋਂ ਬਾਅਦ ਸੋਚਿਆ ਵੀ ਪੰਜਾਬ 'ਚ ਹੋਮ ਮਿਨਿਸਟਰ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਦੱਸਣ ਵੀ ਕਿੰਨੀਆਂ ਚੌਂਕੀਆਂ ਜਿਨ੍ਹਾਂ 'ਚ ਪੱਚੀ ਤੋਂ ਉੱਤੇ ਮੁਲਾਜ਼ਮ ਹੈਗੇ ਆ।
ਹੂੰ
ਸੋ ਉਹ ਜਿਹੜੇ ਮੁਲਾਜ਼ਮ ਹੈਗੇ ਆ, ਐਕਸੈਸ ਇੱਕ ਸਟੈਂਡਰਡ ਫਿਕਸ ਕਰ ਦਿੱਤਾ ਜਾਵੇ, ਇੱਕ ਬੰਦੇ ਨੂੰ ਤਿੰਨ ਦੇਣੇ ਜਾਂ ਚਾਰ ਦੇਣੇ, ਇਰਰਿਸਪੈਕਟਿਵ ਕਿਹੜੀ ਪਾਰਟੀ ਦਾ ਹੋਵੇ, ਐਮਐਲਏ ਹੋਵੇ, ਐਕਸ ਐਮਐਲਏ ਦੀ ਇੰਟਾਈਟਲਮੈਂਟ ਦੋਵਾਂ ਦੀ ਆ, ਉਹਨੂੰ ਦੋ ਮਿੰਟ, ਬਾਕੀ ਦੀ ਜਿਹੜੀ ਸਾਰੀ ਦੀ ਸਾਰੀ ਫੋਰਸ ਹੈ ਉਹ ਥਾਣਿਆਂ 'ਚ ਤੈਨਾਤ ਹੋਣੀ ਚਾਹੀਦੀ ਹੈ ਤਾਂ ਕਿ ਉਹ ਜਿਹੜੇ ਬਾਕੀ ਦੇ ਤਿੰਨ ਕਰੋੜ ਲੋਕ ਪੰਜਾਬ ਦੇ ਨੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਯੂਟਿਲਾਈਜ਼ ਕੀਤੇ ਜਾਣ।
ਹੂੰ ਹੂੰ
ਤਾਂ ਲੋਕਾਂ ਦੇ ਵਿੱਚ ਜਿਹੜਾ ਸ਼ਾਰਟੇਜ ਆਫ ਸਟਾਫ ਕਰਕੇ, ਇਨਐਫੀਸ਼ੀਐਂਸੀ ਕਰਕੇ ਅਸੀਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਕਰ ਪਾ ਰਹੇ, ਉਹਦੇ ਲਈ ਉਹ ਯੂਟਿਲਾਈਜ਼ ਹੋਣੇ ਚਾਹੀਦੇ।
ਹੂੰ
ਜਦੋਂ ਭਰਤੀ ਹੋਵੇ ਉਹਦੇ ਨਾਲ ਫਿਰ ਪੱਚੀ ਕਰ ਦਿਓ ਜੇ ਫਾਲਤੂ ਆ।
ਹੂੰ ਇਹ ਇੱਕ ਗੱਲ ਸਮਝਾਓ, ਜਿਹੜਾ ਤੁਸੀਂ ਨਜਾਇਜ਼ ਹਥਿਆਰਾਂ ਦਾ ਮਸਲਾ ਅੰਦਰ ਰੱਖਿਆ, ਇਹਦੇ ਬਾਰੇ ਤੁਸੀਂ ਸਮਝਿਆ ਵੀ ਹੋਣਾ ਵੀ ਨਜਾਇਜ਼ ਹਥਿਆਰ ਸਭ ਤੋਂ ਵੱਡਾ ਗੱਲ ਇਹ ਚੱਲਦੀ ਹੈ ਕਿ ਜਿਹੜੀਆਂ ਯੂਪੀ ਵਾਲੀਆਂ ਸਟੇਟਾਂ ਜਾਂ ਉੱਧਰਲੀਆਂ ਸਟੇਟਾਂ ਨੇ ਉੱਧਰੋਂ ਆਉਂਦਾ ਹੈਗਾ। ਹਮੇਸ਼ਾ ਇਹ ਚਰਚਾ ਚੱਲਦੀ ਹੈ ਕਿ ਨਜਾਇਜ਼ ਹਥਿਆਰ ਕਿੱਥੋਂ ਆ ਰਿਹਾ? ਯੂਪੀ ਵਾਲੇ ਪਾਸਿਓਂ, ਕਿਉਂਕਿ ਉੱਥੇ ਬੜੇ ਵੱਡੇ ਆਗੂ ਜਿਹੜੇ ਨੇ ਉਹਨਾਂ ਦੇ ਤਹਿਤ ਹੀ ਕਹਿੰਦੇ ਇਹ ਹਮੇਸ਼ਾ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਦੇ ਵਿੱਚ ਅੰਡਰ ਹੀ ਫੈਕਟਰੀਆਂ ਲੱਗ ਚੱਲਦੀਆਂ ਨੇ, ਜਿਹੜੀਆਂ ਜਾਲੀ ਫੈਕਟਰੀਆਂ ਨੇ, ਤਾਂ ਉਹਨਾਂ ਦੇ ਵਿੱਚ ਹੀ ਹਥਿਆਰ ਬਣ ਕੇ ਪੰਜਾਬ ਪਹੁੰਚਦਾ। ਤਾਂ ਇਹ ਜਿਹੜੇ ਇਲਜ਼ਾਮ ਅਸੀਂ ਲਾ ਰਹੇ ਹਾਂ ਪੰਜਾਬ ਦੇ ਵੱਲੋਂ ਕਿ ਉਧਰਲੇ ਪਾਸਿਓਂ ਹਥਿਆਰ ਆ ਰਿਹਾ ਜਾਂ ਜੂ ਬਹੁਤ ਵੱਡੇ ਪੱਧਰ ਤੇ ਨਜਾਇਜ਼ ਹਥਿਆਰ ਪੰਜਾਬ 'ਚ ਹੈਗਾ, ਇਹਨੂੰ ਨੱਥ ਕਿਸ ਤਰੀਕੇ ਨਾਲ ਪਾਈ ਜਾ ਸਕਦੀ ਤੁਹਾਡੇ ਹਿਸਾਬ ਨਾਲ?
ਦੇਖੋ, ਕਾਨੂੰਨ ਤਕੜਾ ਕਰਨ ਦੀ ਲੋੜ ਹੈ।
ਹੂੰ
ਲੋਕ ਬਾਹਰਲੇ ਮੁਲਕਾਂ ਜਾ ਕੇ ਸਾਡੀ ਪੰਜਾਬੀ ਕਿਉਂ ਸਿੱਧੇ ਹੋ ਜਾਂਦੇ?
ਤਾਂ ਮੁੱਖ ਮੰਤਰੀ ਪੰਜਾਬ ਕਹਿ ਤਾਂ ਰਹੇ ਕਿ ਬੁਲਡੋਜ਼ਰ ਚਲਾ ਰਹੇ ਹਾਂ ਅਸੀਂ, ਨਸ਼ੇ ਦੇ ਖਿਲਾਫ ਐਕਸ਼ਨ ਕਰ ਰਹੇ ਹਾਂ, ਉਹ ਤਾਂ ਕਹਿੰਦੇ ਕਿ ਅਸੀਂ ਕੰਮ ਖਿੱਚਿਆ ਹੋਇਆ।
ਉਹੀ ਬੰਦਾ ਇੱਥੇ ਟੇਢਾ। ਦੇਖੋ, ਬੁਲਡੋਜ਼ਰ ਚਲਾ ਰਹੇ ਆ, ਮੈਂ ਤਾਂ ਉਸ ਚੀਜ਼ ਨੂੰ ਸਪੋਰਟ ਕਰਦਾ, ਪਰ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਕਿ ਜਿਹੜੇ ਵੱਡੀ ਬਿਗ ਫਿਸ਼ ਆ, ਉਹਨਾਂ ਤੇ ਵੀ ਬੁਲਡੋਜ਼ਰ ਚਲਾਏ ਜਾਣ।
ਹੂੰ ਜੀ ਹੂੰ
ਜਦ ਤੱਕ ਉਹਨਾਂ ਨੂੰ ਨੱਥ ਨਹੀਂ ਪੈਂਦੀ, ਉਦੋਂ ਤੱਕ ਪੰਜਾਬ ਦੇ ਵਿੱਚ ਡਰੱਗ ਦੀ ਪ੍ਰੋਬਲਮ ਸੋਲਵ ਨਹੀਂ ਹੁੰਦੀ।
ਹੂੰ
ਤੇ ਜਿੱਥੇ ਤੇ ਆਪਾਂ ਗੱਲ ਕਰੀਏ ਨਜਾਇਜ਼ ਹਥਿਆਰਾਂ ਦੀ, ਅੱਜ ਬੰਦੇ ਕੋਲੋਂ ਹਥਿਆਰ ਫੜਿਆ ਜਾਵੇ, ਇੱਕ ਮਹੀਨੇ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ।
ਹੂੰ ਹੂੰ
ਕਾਨੂੰਨ ਆਉਣਾ ਚਾਹੀਦਾ। ਜੇ ਭਾਰਤ ਸਰਕਾਰ ਦੇ ਕਾਨੂੰਨ 'ਚ ਨਹੀਂ ਹੈਗਾ ਨਾ, ਪੰਜਾਬ ਸਰਕਾਰ ਆਪਦਾ ਕਾਨੂੰਨ ਲਿਆ ਸਕਦੀ ਆ, ਉਹ ਇੰਪਲੀਮੈਂਟ ਕਰ ਸਕਦੀ ਹੈ ਕਿ ਇਹਦੇ ਉੱਤੇ ਸਾਡੀ ਜ਼ੀਰੋ ਟੋਲਰੈਂਸ ਹੋਊਗੀ।
ਜੀ ਹੂੰ
ਫੜ ਕੇ ਤੁੰਨ ਕੇ ਅੰਦਰ ਦਿਓ। ਪਚਾਨਵੇਂ ਪਰਸੈਂਟ ਜਿਹੜੇ ਆ ਫਰੋਡੀਏ ਤੁਰੇ ਫਿਰਦੇ ਆ, ਠੀਕ ਹੈ ਨਾ ਜੀ, ਇਹ ਸਾਰੇ ਸਿੱਧੇ ਹੋ ਜਾਣ।
ਜੀ ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਨਸ਼ੇ ਦੇ ਕਰਕੇ ਵੀ ਅਸੀਂ ਦੇਖ ਰਹੇ ਹਾਂ ਕਿ ਇਹ ਘਟਨਾਵਾਂ ਵੱਧ ਰਹੀਆਂ। ਛੋਟੇ ਛੋਟੇ ਜਵਾਕ ਜਿਹੜੇ ਨੇ, ਜਿਹੜੇ ਨਸ਼ੇ ਦੀ ਲਤ ਲੱਗ ਗਈ, ਘਰੋਂ ਪੈਸਾ ਨਹੀਂ ਮਿਲ ਰਿਹਾ। ਅਸੀਂ ਬਹੁਤ ਸਾਰੀਆਂ ਦੇਖਦੇ ਹਾਂ ਅੱਜਕੱਲ ਸੋਸ਼ਲ ਮੀਡੀਆ ਤੇ ਜਿਹੜੀਆਂ ਸੀਸੀਟੀਵੀ ਫੁਟੇਜ ਕੈਪਚਰ ਹੁੰਦੀਆਂ, ਉਹਦੇ ਵਿੱਚ ਦੇਖਿਆ ਜਾਂਦਾ ਕਿ ਸੋਲਾਂ ਸਤਾਰਾਂ ਅਠਾਰਾਂ ਸਾਲਾਂ ਦੇ ਮੁੰਡੇ ਹੁੰਦੇ ਆ ਜਿਹੜੇ ਹਥਿਆਰ ਚੱਕ ਕੇ ਤਾਂ ਕਿਸੇ ਦੇ ਵੀ ਘਰ ਵੜ ਜਾਂਦੇ ਤੇ ਉਸ ਤੋਂ ਬਾਅਦ ਮੂੰਹ ਬੰਨਿਆ ਹੁੰਦਾ ਤੇ ਉਹ ਕਾਰਵਾਈ ਕਰਦੇ। ਲੱਗਦਾ ਕਿ ਨਸ਼ੇ ਦੇ ਖਿਲਾਫ ਜੇ ਐਕਸ਼ਨ ਵਧੀਆ ਤਰੀਕੇ ਨਾਲ ਹੋ ਗਿਆ ਤਾਂ ਫਿਰ ਬਾਕੀ ਘਟਨਾਵਾਂ ਤਾਂ ਆਪਣੇ ਆਪ ਕ੍ਰਾਈਮ ਦੀਆਂ ਘਟ ਜਾਣਗੀਆਂ ਉਸ ਹਿਸਾਬ ਨਾਲ।
ਦੇਖੋ, ਇਹਦੇ ਚੋਂ ਕੁਝ ਪਰਸੈਂਟੇਜ ਲੋਕ ਮੈਂ ਮਹਿਸੂਸ ਕਰਦਾ ਅੰਡਰ ਦੀ ਇਨਫਲੂਐਂਸ ਆਫ ਨਸ਼ਾ ਵੀ ਹੁੰਦੇ ਆ, ਤੇ ਨਸ਼ਾ ਖਾ ਕੇ ਬੰਦੇ ਨੂੰ ਇਹ ਨਹੀਂ ਪਤਾ ਚੱਲਦਾ ਮੈਂ ਕਰ ਕੀ ਰਿਹਾ ਹਾਂ।
ਹੂੰ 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 ਜੀ
ਸੋ ਨਸ਼ੇ ਨੂੰ ਵੀ ਕੰਟਰੋਲ ਕਰਨ ਦੀ ਲੋੜ ਹੈ। ਨਸ਼ਾ ਨਸ਼ਾ ਕੱਲੀ ਸਪਲਾਈ ਨਾਲ ਨਹੀਂ ਬੰਦ ਹੋਣਾ।
ਹੂੰ
ਇਹ ਨਸ਼ਾ ਜੇ ਘਟਾਉਣਾ ਆ ਤੇ ਜਿਹੜੀ ਸਾਡੀ ਯੂਥ, ਸਾਡੇ ਲੋਕ ਜੇ ਕਿਸੇ ਵੀ ਮਰਜ਼ੀ ਉਮਰ ਤੇ ਹੋਣ, ਉਹ ਨਸ਼ੇ 'ਚ ਲੱਗਿਆ, ਉਹਨਾਂ ਦੇ ਲਈ ਪ੍ਰੋਪਰ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੀ ਲੋੜ ਹੈਗੀ ਆ।
ਹੂੰ ਹੂੰ ਹੂੰ
ਉਹਨਾਂ ਦੇ ਲਈ ਜਿਹੜੇ ਸੈਂਟਰਸ ਆ, ਉਹ ਹੋਣੇ ਚਾਹੀਦੇ ਆ। ਤੇ ਕਿਤੇ ਇਹ ਨਹੀਂ ਹੋਣਾ ਚਾਹੀਦਾ ਕਿ ਵੀ ਸਾਡੇ ਕੋਲ ਸੈਂਟਰ ਦੇ ਵਿੱਚ ਬੈੱਡ ਨਹੀਂ ਹੈਗੇ ਤੇ ਨਸ਼ੇ ਵਾਲੇ ਬੰਦੇ ਜ਼ਿਆਦਾ ਆ। ਅੱਜ ਪ੍ਰੋਬਲਮ ਇਹ ਆ ਕਿ ਕਈ ਪਰਿਵਾਰ ਆਪਣੇ ਬੱਚਿਆਂ ਨੂੰ ਨਸ਼ਾ ਛਡਾਊ ਕੇਂਦਰਾਂ 'ਚ ਲੈ ਕੇ ਜਾਣਾ ਚਾਹੁੰਦੇ ਆ, ਬਟ ਉੱਥੇ ਬੈੱਡਸ ਦੀ ਸਕੈਰਸਿਟੀ ਹੈ।
ਹੂੰ
ਤਾਂ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਸ ਪ੍ਰੋਬਲਮ ਨੂੰ ਰਿਜ਼ੋਲਵ ਕਰਨਾ ਚਾਹੀਦਾ।
ਇੱਕ ਇੱਕ ਬੜੀ ਅਹਿਮ ਚਰਚਾ ਤੁਸੀਂ ਪਿਛਲੇ ਦਿਨ ਇੱਕ ਬੜਾ ਅਹਿਮ ਟਿੱਪਣੀ ਕੀਤੀ ਸਦਨ ਦੇ ਅੰਦਰ ਜਦੋਂ ਪਿਛਲਾ ਸੈਸ਼ਨ ਚੱਲ ਰਿਹਾ ਸੀਗਾ ਕਿ ਦੋਵੇਂ ਰਾਣੇ ਸਿਆਸਤ ਛੱਡ ਜਾਣਗੇ ਜੇ ਐਮਐਸਪੀ ਨਾ ਦੇ ਸਕੇ ਮੱਕੀ ਦੀ। ਉਹਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਇਹ ਰਾਣੇ ਕਿਉਂ ਇਦਾਂ ਦੀ ਐਮਐਸਪੀ ਦਾ ਜ਼ਿਕਰ ਕਰ ਰਹੇ ਆ ਜਿਹਦਾ ਜ਼ਿਕਰ ਸਰਕਾਰ ਨਹੀਂ ਕਰ ਰਹੀ। ਬਹੁਤ ਸਾਰੀਆਂ ਚਰਚਾਵਾਂ, ਵਿਰੋਧੀ ਵੀ ਲਗਾਤਾਰ ਤੰਜ ਕੱਸ ਰਹੇ ਆ। ਇਹ ਕੀ ਕਹਾਣੀ ਕੀ ਹੈ ਇਹਦੇ ਪਿੱਛੇ, ਕਿਉਂ?
ਕਹਾਣੀ ਯਾਰ ਬੜੀ ਸਿੱਧੀ ਹੈ।
ਹੂੰ
ਜੇ ਰਾਣਾ ਜੀ ਵਟਾਂ ਦੇ ਤੁਰਨ ਵਾਲੇ ਜ਼ਿਮੀਂਦਾਰ ਸੀ, ਖੇਤੀ ਕੀਤੀ ਮਟਰਾਂ ਦੇ ਸੀਡ ਦੀ, ਖੇਤੀ ਕੀਤੀ ਵੀਟ ਦੇ ਸੀਡ ਦੀ, ਖੇਤੀ ਕੀਤੀ ਗੰਨੇ ਦੀ, ਹਰੇਕ ਫਸਲ ਦੀ, ਸੋਇਆਬੀਨ ਦੀ, ਮਸਰਾਂ ਦੀ, ਮੈਂ ਕਿਹਾ ਹਰ ਚੀਜ਼ ਦੀ ਖੇਤੀ ਕੀਤੀ ਆ।
ਹੂੰ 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 ਹੂੰ
ਤੇ ਮਾਲਕ ਨੇ ਕਿਰਪਾ ਕੀਤੀ ਉਸ ਬੰਦੇ ਤੇ ਕਿ ਪੰਜਾਬ ਦੇ ਜ਼ਿਮੀਂਦਾਰ ਨੂੰ ਜੇ ਉਹ ਤਕੜਾ ਕਰ ਸਕਦੇ ਆ ਤੇ why not?
ਹੂੰ ਹੂੰ ਜੀ।
ਐਡੀ ਵੱਡੀ ਕਿਰਪਾ ਰੱਬ ਨੇ ਕੀਤੀ ਹੋਵੇ ਕਿ ਅਸੀਂ ਪੰਜਾਬ ਦੇ ਜ਼ਿਮੀਂਦਾਰ ਨੂੰ ਐਮਐਸਪੀ ਮੱਕੀ ਤੇ ਬਰਸਾਤੀ ਮੱਕੀ ਜਿਹੜੀ ਆ, ਕ੍ਰੌਪ ਡਿਵਰਸਿਫਿਕੇਸ਼ਨ ਆ ਸਭ ਤੋਂ ਵੱਡੀ ਸਮੱਸਿਆ।
ਹੂੰ
ਪੰਜਾਬ ਦਾ ਜ਼ਿਮੀਂਦਾਰ ਬਦਲਾਅ ਚਾਹੁੰਦਾ, ਡਿਵਰਸੀਫਾਈ ਕਰਨਾ ਚਾਹੁੰਦਾ ਕਣਕ ਝੋਨੇ ਤੋਂ, ਬਟ ਉਹਦੇ ਕੋਲ ਵੱਡੀ ਸਮੱਸਿਆ ਮੰਡੀਕਰਨ, ਉਹਦੀ ਫਸਲ ਦੀ ਮਾਰਕੀਟਿੰਗ ਨਹੀਂ ਹੈਗੀ।
ਜੀ ਹੂੰ ਹੂੰ
ਉਹ ਬੀਜੂਗਾ ਤੇ ਲਿਜਾਊ ਕਿੱਥੇ?
ਜੀ।
ਜਿਹੜਾ ਕਣਕ ਝੋਨੇ ਵਾਲਾ ਮਾਰਕੀਟਿੰਗ ਸਟਰਕਚਰ ਸੀ, ਉਹ ਸਰਕਾਰ ਨੇ ਪਿਛਲੀ ਵਾਰ ਫੇਲ ਕਰਤਾ।
ਹੂੰ
ਝੋਨਾ ਲੋਕਾਂ ਦਾ ਦੋ ਦੋ ਸੌ ਕੁਇੰਟਲ ਰੁਪਈਆ ਸਸਤਾ ਤੁਲਿਆ, ਜਿੱਥੇ ਸਪੇਸ ਨਹੀਂ ਸੀ ਦੋ ਸੌ ਰੁਪਈਆ ਸਸਤਾ ਤੁਲਿਆ ਤੇ ਸਪੇਸ ਬਣ ਗਈ।
ਹੂੰ ਹੂੰ
ਉਹ ਲੁੱਟ ਹੋਈ ਜ਼ਿਮੀਂਦਾਰ ਦੀ ਪੰਜ ਹਜ਼ਾਰ ਕਰੋੜ ਰੁਪਈਏ ਦੀ ਪਿਛਲੀ ਝੋਨੇ ਦੇ ਵਿੱਚ।
ਹੂੰ ਹੂੰ
ਤੇ ਮੱਕੀ ਦੇ ਉੱਤੇ ਰਾਣਾ ਜੀ ਨੇ ਇਹ ਮੁਹਿੰਮ ਚਲਾਈ ਆ ਕਿ ਮੈਂ ਕਹਿਣਾ ਚਾਹੁੰਦਾ ਯਾਰ, ਕ੍ਰੌਪ ਡਿਵਰਸਿਫਿਕੇਸ਼ਨ ਕਰਨ ਨੂੰ ਪੈਸੇ ਨਹੀਂ ਚਾਹੀਦੇ, ਵੀਹ ਸਾਲ ਹੋ ਗਏ ਸੁਣਦਿਆਂ ਨੂੰ ਸਾਨੂੰ।
ਬਿਲਕੁਲ। ਪਲੈਨਿੰਗ ਚਾਹੀਦੀ ਉਹਦੇ ਲਈ। ਹੂੰ
ਪਲੈਨਿੰਗ ਚਾਹੀਦੀ ਹੈ, ਇੰਪਲੀਮੈਂਟੇਸ਼ਨ ਚਾਹੀਦੀ ਹੈ ਤੇ ਫਾਰਮਰ ਨੂੰ ਇਹ ਕੌਨਫੀਡੈਂਸ ਦੇਣ ਦੀ ਲੋੜ ਹੈਗੀ ਆ ਕਿ ਭਾਈ ਤੇਰੀ ਫਸਲ ਐਮਐਸਪੀ ਦੇ ਚੱਕੋ ਚੱਕੀ ਜਾਵੇ।
ਜਿੱਦਾਂ ਵੀ ਹੋਈ ਅਸੀਂ ਚੱਕਾਂਗੇ। ਹਾਂ, ਅਸੀਂ ਚੱਕਾਂਗੇ, ਉਹਦੇ ਵਿੱਚ ਆਪੇ ਆਪੇ ਕਿਸਾਨ ਨਿਕਲਦਾ ਉਸ ਚੀਜ਼ ਦੇ ਵਿੱਚੋਂ।
ਅੱਜ ਕਿਸਾਨ ਨਿਕਲਦਾ, ਕਿਸਾਨ ਨੂੰ ਇਹ ਸਮਝਣ ਦੀ ਲੋੜ ਹੈਗੀ ਆ ਕਿ ਮੱਕੀ ਅੱਜ ਬਾਹਰਲੇ ਸੂਬਿਆਂ ਤੋਂ ਪੰਜਾਬ ਚ ਆ ਰਹੀ ਆ।
ਤੁਸੀਂ ਇੱਕ ਹੋਰ ਬੜਾ ਵਧੀਆ ਜ਼ਿਕਰ ਕੀਤਾ ਸੀਗਾ, ਜਦ ਦੇਸ਼ ਦੀ ਸਰਕਾਰ ਇਹ ਕਹਿ ਰਹੀ ਕਿ ਅਸੀਂ ਇਥੇਨੋਲ ਪੈਦਾ ਕਰਨੀ ਹੈਗੀ ਹੈ, ਤਾਂ ਅਸੀਂ ਬਹੁਤ ਸਾਰੀ ਚੀਜ਼ਾਂ ਉਧਰ ਨੂੰ ਵੱਧ ਰਹੇ ਹਾਂ, ਸਾਫ਼ ਤੌਰ ਤੇ ਉਹ ਤੁਹਾਨੂੰ ਡਾਇਰੈਕਸ਼ਨ ਵੀ ਦੇ ਰਹੇ ਆ, ਤਾਂ ਫਿਰ ਵੀ ਅਸੀਂ ਜੇ ਕੋਈ ਕਾਰਵਾਈ ਨਹੀਂ ਕਰ ਰਹੇ ਤਾਂ ਫਿਰ ਸਾਡੀ ਗਲਤੀ ਹੈ ਇਹਦੇ ਵਿੱਚ।
ਵੀਰ, ਮੈਨੂੰ ਤੇ ਪੰਜਾਬ ਸਰਕਾਰ ਦਾ ਨਹੀਂ ਸਮਝ ਆਉਂਦਾ,
ਹੂੰ
ਇਹ ਡਿਵਰਸਿਫਿਕੇਸ਼ਨ ਕਰਨਾ ਚਾਹੁੰਦੇ ਆ ਐਥਨੋਲ ਦੇ ਉੱਤੇ, ਤੇ ਭਾਰਤ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤੀ ਕਿ ਕੋਈ ਵੀ ਸਰਕਾਰ ਐਥਨੋਲ ਦੇ ਉੱਤੇ ਆਪਦਾ ਟੈਕਸ ਨਹੀਂ ਲਾਊਗੀ।
ਹੂੰ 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 ਜੀ
ਅਸੀਂ ਗ੍ਰੀਨ ਫਿਊਲ ਕਰਨਾ।
ਹੂੰ
ਗ੍ਰੀਨ ਫਿਊਲ ਕਿਵੇਂ ਹੋਊਗਾ?
ਹੂੰ ਗ੍ਰੀਨ ਐਨਰਜੀ ਤੇ ਗ੍ਰੀਨ ਫਿਊਲ ਤੇ ਧਿਆਨ ਆਉਣਾ।
Green fuel, green energy green crop ਤੋਂ ਹੀ ਹੋਊਗੀ।
ਹੂੰ ਹੂੰ ਹੂੰ
ਮੱਕੀ ਗ੍ਰੀਨ ਕ੍ਰੌਪ ਆ, ਉਹਦੇ ਤੋਂ ਐਥਨੋਲ ਬਣਨਾ। ਇਸ ਸਾਲ ਦੀ ਜਿਹੜੀ ਐਕਸਾਈਜ਼ ਪਾਲਿਸੀ ਆਈ ਆ, ਉਹਦੇ ਤੇ ਸਰਕਾਰ ਨੇ ਐਥਨੋਲ ਤੇ ਵੀ ਟੈਕਸ ਲਾਤਾ, ਤੇ ਫਿਰ ਐਥਨੋਲ ਵਾਲੇ ਪੰਜਾਬ ਛੱਡ ਕੇ ਭੱਜ ਜਾਣਗੇ, ਮੱਕੀ ਦੇ ਪੈਸੇ ਕੌਣ ਦਊਗਾ?
ਹੂੰ ਹੂੰ ਜੀ।
ਰਾਣਾ ਤੇ ਹੈਗਾ ਹੀ ਆ, ਰਾਣਾ ਨਹੀਂ ਜਾਂਦਾ ਕਿਤੇ, ਮੈਂ ਇਹ ਦੱਸਣਾ ਚਾਹੁੰਦਾ।
ਹੂੰ
ਬਟ ਸਰਕਾਰਾਂ ਨੂੰ ਜ਼ਿਮੀਦਾਰ ਤਕੜਾ ਕਰਨ ਲਈ ਇੰਡਸਟਰੀ ਦੀ ਸਪੋਰਟ ਕਰਨ ਦੀ ਲੋੜ ਹੈ। ਮੈਂ ਇਹ ਦੱਸਣਾ ਚਾਹੁੰਦਾ, india ਦੇ ਵਿੱਚ ਸਿਰਫ ਯੂਪੀ ਇੱਕ ਸਟੇਟ ਸੀਗੀ ਜਿਹਦੇ 'ਚ ਹਲਕਾ ਜਿਹਾ ਤੀਹ ਪੈਸੇ ਟੈਕਸ ਸੀ, ਚਾਲੀ ਪੈਸੇ, ਬਾਕੀ ਕਿਸੇ ਸਟੇਟ 'ਚ ਟੈਕਸ ਨਹੀਂ।
ਹੂੰ ਹੂੰ ਹੂੰ
ਜਿਹੜੀਆਂ ਸਟੇਟਾਂ ਟੈਕਸ ਲਾਉਂਦੀਆਂ ਸੀ ਨਾ, ਗਵਰਨਮੈਂਟ ਆਫ india ਨੇ ਉਹਨਾਂ ਦੇ ਪੈਟਰੋਲ ਦੇ ਭਾਅ ਵਧਾ ਦਿੱਤੇ, ਚੋਰੀ ਉਧਰੋਂ ਟਾਈਟ ਕਰਤੀ, ਉਹਨਾਂ ਨੇ ਟੈਕਸ ਲਾਉਣਾ ਕਰਤਾ ਤਾਂ ਕਿ ਇੱਕ ਲੈਵਲ ਪਲੇਇੰਗ ਫੀਲਡ ਰਵੇ।
ਵਧਾਤੇ, ਹੂੰ ਘਟਾਤਾ।
ਭਾਰਤ ਸਰਕਾਰ ਚਾਹੁੰਦੀ ਜ਼ਿਮੀਂਦਾਰ ਤਕੜਾ ਹੋਵੇ, ਉਹਦਾ ਭਾਅ ਐਮਐਸਪੀ, ਫਸਲ ਐਮਐਸਪੀ ਤੇ ਵਿਕੇ।
ਰਾਣਾ ਜੀ, ਆਖਰੀ ਸਵਾਲ, ਤੁਸੀਂ ਤਾਂ ਆਜ਼ਾਦ ਹੋ ਪਰ ਤੁਹਾਡੇ ਫਾਦਰ ਸਾਹਿਬ ਕਾਂਗਰਸ ਦੇ ਨਾਲ ਹੈਗੇ, ਪਰ ਜਦੋਂ ਰਾਣਾ ਸਾਹਿਬ ਇਹ ਵੱਡੇ ਰਾਣਾ ਸਾਹਿਬ ਇਹ ਗੱਲ ਕਰਦੇ ਆ ਕਿ ਅਸੀਂ ਮੈਂ ਐਮਐਸਪੀ ਦਊਂਗਾ, ਤਾਂ ਤੁਹਾਡੇ ਆਪਣੀ ਪਾਰਟੀ ਦੇ ਬੰਦੇ ਉਹਨਾਂ ਦਾ ਵਿਰੋਧ ਕਰਨ ਲੱਗ ਪੈਂਦੇ ਨੇ। ਸੁਖਪਾਲ ਸਿੰਘ ਖਹਿਰਾ ਬੜੇ ਮੁਖਰ ਹੋ ਕੇ ਬੋਲੇ ਵੀ ਇਹ ਪਿੱਛੇ ਕੋਈ ਹੋਰ ਚੀਜ਼ ਬੋਲ ਰਹੀ ਹੈ, ਪਿੱਛੇ ਭਾਜਪਾ ਸ਼ਾਇਦ ਬੋਲ ਰਹੀ ਹੈ। ਇਹ ਇਹ ਜਦੋਂ ਟਿੱਪਣੀਆਂ ਆਪਣੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਆਗੂ ਤੇ ਹੋਣ, ਤਾਂ ਉਹਨੂੰ ਤੁਸੀਂ ਘਰ ਬੈਠ ਕੇ ਡੀ ਐਨਾਲਿਸਿਸ ਤਾਂ ਕਰਦੇ ਹੋਣੇ, ਆਪਸ ਵਿੱਚ ਚਰਚਾ ਕਰਦੇ ਹੋਣੇ, ਆਖਿਰਕਾਰ ਪਾਰਟੀ ਦੇ ਮੈਂਬਰ ਤਾਂ ਸਾਥ ਦੇਣ, ਪਾਰਟੀ ਦੇ ਮੈਂਬਰ ਕਾਹਤੋਂ ਵਿਰੋਧ ਕਰ ਰਹੇ?
ਉਹ ਯਾਰ, ਕਿਸਾਨ ਸੈੱਲ ਵਾਲੇ ਨੂੰ ਸਮਝ ਹੀ ਨਹੀਂ ਕਿਸਾਨੀ ਕੀ ਹੁੰਦੀ ਆ, ਛੱਡ ਇਹਨੂੰ, ਹੋਰ ਕੋਈ ਕੰਮ ਸਵਾਲ ਪੁੱਛੋ।
ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਰਾਣਾ ਇੰਦਰ ਪ੍ਰਤਾਪ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਬੜੇ ਠੋਕ ਕੇ ਆਪਣਾ ਪੱਖ ਰੱਖਿਆ। ਤੁਸੀਂ ਇਸ ਬਾਰੇ ਕੀ ਸੋਚਦੇ, ਆਪਣਾ ਕਮੈਂਟ ਆਪਣੇ ਜ਼ਰੂਰ ਸਾਂਝੇ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।